ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਅੱਜ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ ਹੈਗੀ ਹੈ ਜੀ ਸੂਟ ਕਟਿੰਗ ਦੀ। ਅੱਜ ਆਪਾਂ ਕੋਈ ਵੀ ਵਲੌਗ ਨਹੀਂ ਪਾਵਾਂਗੇ ਤੇ ਅੱਜ ਸੂਟ ਦੀ ਕਟਿੰਗ ਦੇ ਹੀ ਵੀਡੀਓ ਪਾਵਾਂਗੇ ਕਿ ਆਪਾਂ ਆਪਣੀ ਸੂਟ ਦੀ ਕਟਿੰਗ ਆਪਾਂ ਕਿਵੇਂ ਕਰਦੇ ਹਾਂ ਸੂਟ ਦੀ ਕਟਿੰਗ, ਕਿਉਂਕਿ ਹਰੇਕ ਦਾ ਵੱਖਰੋ ਵੱਖਰਾ ਢੰਗ ਹੁੰਦਾ ਆਪਣੇ ਸੂਟ ਦੀ ਕਟਿੰਗ ਕਰਨ ਦਾ। ਤੇ ਆਪਾਂ ਬਣਾਵਾਂਗੇ ਸਟੇਟ ਸਲਵਾਰ ਤੇ ਨਾਲ ਗੋਲ ਚਾਕ ਵਾਲੇ ਘੇਰੇ ਵਾਲੇ, ਮਤਲਬ ਕੋਟ ਸੈੱਟ ਟਾਈਪ ਬਣਾਵਾਂਗੇ। ਤੇ ਹਾਂਜੀ, ਇੱਥੇ ਆਪਾਂ ਕੱਪੜੇ ਨੂੰ, ਸਲਵਾਰ ਵਾਲੇ ਕੱਪੜੇ ਨੂੰ ਆਪਾਂ ਫੋਲਡ ਕਰ ਲਿਆ ਸੀ, ਫੋਰ ਫੋਲਡ ਕਰਕੇ, ਤੇ ਜਿਹੜਾ ਖੁੱਲ੍ਹਾ ਪਾਸਾ ਆਪਣੇ ਪਾਸੇ ਰੱਖ ਕੇ ਤੇ ਬੰਦ ਸਾਈਡ ਦੂਸਰੇ ਪਾਸੇ ਰੱਖ ਲਿਆ ਸੀ ਤੇ ਪ੍ਰੈਸ ਮਾਰ ਕੇ ਵਧੀਆ ਆਪਾਂ ਟਿਕਾ ਕੇ ਰੱਖ ਲਈ। ਤੇ ਆਪਾਂ ਹੁਣ 9.5 ਮੋਹਰੀ ਰੱਖੀ ਹੈਗੀ ਹੈ ਸਲਵਾਰ ਦੀ ਤੇ ਲੰਬਾਈ ਰੱਖੀ ਹੈਗੀ ਹੈ ਜੀ 31 ਇੰਚ। ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਹੈਗੀ ਹੈ ਬਿਨਾਂ ਬੈਲਟ ਤੋਂ, ਤੇ ਉਨੀ ਤੁਸੀਂ ਲੰਬਾਈ ਰੱਖੋ। ਤੇ ਆਪਾਂ ਬੈਲਟ ਆਪਾਂ ਆਸਣ ਰੱਖ ਲਿਆ ਸੀ 9 ਇੰਚ ਦਾ ਆਸਣ ਰੱਖ ਕੇ ਤੇ 31 ਇੰਚ ਦੀ ਲੰਬਾਈ ਤੇ 9.5 ਇੰਚ ਦੀ ਮੋਹਰੀ ਰੱਖ ਕੇ 2 ਇੰਚ ਉੱਤੋਂ ਆਪਾਂ ਵਧਾ ਕੇ ਰੱਖਣਾ ਤੇ ਆਪਾਂ ਸ਼ੇਪ ਪੱਟੀ ਦੇ ਨਾਲ ਨਿਸ਼ਾਨ ਲਗਾ ਲਾਂਗੇ। ਤੇ ਫਿਰ ਆਪਾਂ ਜਿਹੜਾ ਮਤਲਬ 2 ਇੰਚ ਵੱਧ ਕੱਟਿਆ ਸੀਗਾ, ਉੱਥੋਂ ਆਪਾਂ ਕਟਿੰਗ ਕਰ ਦਾਂਗੇ ਤੇ ਸਲਵਾਰ ਦੀ ਕਟਿੰਗ ਸਮਝ ਲਓ ਹੋ ਗਈ। ਇਹ ਬਿਲਕੁਲ ਹੀ ਸੌਖਾ ਤਰੀਕਾ ਹੈਗਾ simple salwar, straight salwar cutting ਕਰਨ ਦਾ। ਤੇ ਲਓ ਜੀ, ਮਿੰਟਾਂ ਦੇ ਵਿੱਚ ਸਲਵਾਰ ਦੀ ਕਟਿੰਗ ਹੋ ਗਈ ਹੈ। ਇਹਦੇ ਵਿੱਚ ਕੋਈ ਆਪਾਂ ਨੂੰ ਪੌਂਚੇ ਪਾਉਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਤੇ farshi Salwar ਵੀ ਬਣਾ ਸਕਦੇ ਹੋ, ਸਟੇਟ ਸਲਵਾਰ ਵੀ ਬਣਾ ਸਕਦੇ ਹੋ। ਜੇ ਖੁੱਲ੍ਹੇ ਪੌਂਚੇ ਰੱਖ ਲਏ ਤਾਂ farshi Salwar ਬਣ ਜੂਗੀ। ਤੇ ਆਪ ਐਕਸਟਰਾ ਜਿਹੜਾ ਆਪਾਂ ਰੱਖਿਆ ਸੀਗਾ ਕੱਪੜਾ ਕੱਟਤਾ ਤੇ ਹੁਣ ਆਪਾਂ ਕੱਟਾਂਗੇ ਜੀ। ਹੁਣ ਆਪਾਂ ਕੱਟਣਾ ਨਹੀਂ, ਸੌਰੀ, ਆਪਾਂ ਹੁਣ ਨਿਸ਼ਾਨ ਲਾਵਾਂਗੇ, ਕਾਟ ਪਾਵਾਂਗੇ ਕਿ ਜਿਹੜੀ ਸਟੇਟ ਰਹਿੰਦੀ ਹੈ ਬਿਲਕੁਲ ਹੀ ਸਿੱਧੀ ਰਹਿੰਦੀ ਹੈ, ਪੌਂਚੇ ਮਤਲਬ ਥੱਲੇ ਡਿੱਗਦੇ ਨਹੀਂ ਹੈਗੇ ਪੈਰਾਂ ਦੇ ਉੱਤੇ। ਤੇ ਆਪਾਂ ਹੁਣ ਪਾਵਾਂਗੇ ਇੱਥੇ ਕਾਟ ਜੀ 2 ਇੰਚ ਦੀ। ਉਹ ਤੁਹਾਡੀ ਮਰਜ਼ੀ ਹੈ, 1.5 ਇੰਚ ਦੀ ਪਾਉਣੀ ਹੈ, 2 ਇੰਚ ਦੀ ਪਾਉਣੀ ਹੈ, 2.5 ਇੰਚ ਦੀ ਪਾਉਣੀ ਹੈ, ਉਹ ਤੁਹਾਡੀ ਮਰਜ਼ੀ ਹੈ। 2.5 ਇੰਚ ਤੱਕ ਕਾਟ ਪੈਂਦੀ ਆ ਤਾਂ ਜੋ ਸਲਵਾਰ ਦਾ ਜਿਹੜਾ ਪੌਂਚਾ ਬਿਲਕੁਲ ਸਟੇਟ ਖੜ੍ਹਾ ਰਹੇ। ਤੇ ਇੱਥੇ ਆਪਾਂ 2.5 ਇੰਚ ਦੀ ਕਾਟ ਪਾਤੀ ਹੈਗੀ ਹੈ ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਸਿਰੇ ਤੱਕ ਨਹੀਂ ਜਾਣਾ, ਬਸ ਜਿੰਨਾ ਕੁ ਆਪਾਂ ਕੱਟਿਆ ਉਹਨਾਂ ਤੱਕ ਹੀ ਥੋੜ੍ਹਾ ਮੋਟਾ ਰੱਖਣਾ ਹੈਗਾ, ਆਸਣ ਤੱਕ ਨਹੀਂ ਲੈ ਕੇ ਜਾਣਾ, ਬਸ ਮਤਲਬ ਟੇਢੀ ਕਾਟ ਪਾਉਣੀ ਹੈਗੀ ਆ। ਤੇ ਲਓ ਜੀ, ਸਲਵਾਰ ਦੀ ਹੋ ਗਈ ਕਟਿੰਗ। ਤੇ ਹੁਣ ਆਪਾਂ ਕੱਟ ਲਾਂਗੇ ਪੇਟੀ। ਪੇਟੀ ਰੱਖੀ ਹੈ ਜੀ, ਲੰਬਾਈ ਹੈਗੀ ਹੈ ਇਹਦੀ 24 ਇੰਚ ਰੱਖੀ ਹੈ ਤੇ 7 ਇੰਚ ਆਪਾਂ ਚੌੜਾਈ ਰੱਖੀ ਹੈਗੀ ਆ। 2 ਫੋਲਡ ਕੀਤਾ ਆਪਾਂ, ਡਬਲ ਫੋਲਡ ਕਰਕੇ ਤੇ ਆਪਾਂ 24 ਇੰਚ ਦੀ ਲੰਬਾਈ ਤੇ 7 ਇੰਚ ਚੌੜਾ ਆਪਾਂ ਰੱਖ ਲਈ ਹੈਗੀ ਆ ਪੇਟੀ। ਤੇ ਲਓ ਜੀ, ਪੇਟੀ ਵੀ ਕੱਟੀ ਗਈ, ਸਲਵਾਰ ਦੀ ਕਟਿੰਗ ਹੋ ਗਈ ਆ। ਬਹੁਤ ਹੀ ਸੌਖੇ ਢੰਗ ਨਾਲ ਆਪਾਂ ਕਟਿੰਗ ਕੀਤੀ ਹੈ। ਤੇ ਜੇਕਰ ਤੁਹਾਨੂੰ ਹਜੇ ਵੀ ਬਿਲਕੁਲ ਸਮਝ ਨਹੀਂ ਆਇਆ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਬਿਲਕੁਲ ਹੀ ਵਧੀਆ ਸੌਖੇ ਤਰੀਕੇ ਨਾਲ ਸਮਝਾਵਾਂਗੇ। ਤੇ ਹਾਂਜੀ, ਹੁਣ ਆਪਾਂ ਕੱਟਦੇ ਹਾਂ ਕਮੀਜ਼ ਦੀ ਕਟਿੰਗ ਕਰਦੇ ਹਾਂ। ਕਮੀਜ਼ ਵੀ ਆਪਾਂ ਫੋਲਡ ਕਰਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਅੱਗੇ ਬਾਕੀ ਤੁਸੀਂ ਇਹ ਵੇਖਣਾ ਕਿ ਕਮੀਜ਼ ਦੇ ਜਿਹੜੀ ਫਲਾਵਰ ਹੁੰਦੀ ਹੈ ਜਾਂ ਪ੍ਰਿੰਟ ਕੀਤਾ ਹੁੰਦਾ, ਉਹ ਇੱਕੋ ਸਾਈਡ 'ਤੇ ਜਾਣਾ ਚਾਹੀਦਾ। ਉਹ ਜ਼ਰੂਰ ਤੁਸੀਂ ਦੇਖ ਲੈਣਾ ਕਿ ਜਿਹੜੇ ਇਹ ਫਲਾਵਰ ਹੈ ਉਹ ਇੱਕ ਕਿਸ ਕਿਸ ਪਾਸੇ ਜਾ ਰਹੇ ਹੈ ਤੇ ਉਸ ਸਾਈਡ ਲੰਬਾਈ ਰੱਖਣੀ ਹੈ। ਤੇ ਆਪਾਂ ਲੰਬਾਈ ਰੱਖਾਂਗੇ ਜੀ 40 ਇੰਚ, ਕਿਉਂਕਿ ਸ਼ੋਰਟ ਕੁੜਤੀ ਬਣਾਉਣੀ ਆ। ਵੈਸੇ ਆਪਾਂ ਰੱਖਦੇ ਹੁੰਦੇ ਆ 43 44, ਤੇ ਹੁਣ ਰੱਖਾਂਗੇ 40 ਜਾਂ 41 ਰੱਖ ਸਕਦੇ ਹੋ। ਤੇ 26 ਇੰਚ ਘੇਰਾ ਰੱਖਾਂਗੇ, ਕਿਉਂਕਿ ਘੇਰਾ ਆਪਾਂ ਫੁੱਲ ਲੈਂਥ ਵਾਲਾ ਪਾਉਣਾ ਹੈਗਾ, ਚੌੜਾ ਜ਼ਿਆਦਾ ਪਾਵਾਂਗੇ, ਘੇਰਾ ਖੁੱਲ੍ਹਾ ਰੱਖਾਂਗੇ। ਕੋਟ ਸੈੱਟ ਟਾਈਪ ਆਪਾਂ ਸੂਟ ਬਣਾਉਣਾ ਹੈਗਾ ਤੇ ਇਸ ਕਰਕੇ ਆਪਾਂ ਘੇਰਾ ਥੋੜ੍ਹਾ ਜਿਹਾ ਖੁੱਲ੍ਹਾ ਹੀ ਰੱਖਾਂਗੇ। ਤੇ ਲਓ ਜੀ, ਆਪਾਂ ਲੰਬਾਈ ਦੇ ਨਿਸ਼ਾਨ ਲਗਾਤੇ ਆ ਤੇ ਆਪਾਂ ਆ ਫੋਲਡ ਕਰਕੇ ਰੱਖ ਲਏ ਹੈਗੇ ਆ ਕਮੀਜ਼। ਅੱਪਰ ਆਪਣੇ ਸੋਰੀ ਫਰੰਟ ਤੇ ਬੈਕ ਪਾਰਟ ਦੋਵੇਂ ਆਪਾਂ ਰੱਖ ਲਏ ਹੈਗੇ ਆ। ਤੇ ਜਿਹੜਾ ਖੁੱਲ੍ਹਾ ਵਾਲਾ ਪਾਸਾ ਹੈ ਜੀ, ਉਹ ਆਪਣੇ ਆਪਣੇ ਪਾਸੇ ਰੱਖਣਾ ਹੈਗਾ ਤੇ ਜਿਹੜਾ ਫੋਲਡ ਹੈ ਉਹ ਦੂਸਰੇ ਪਾਸੇ ਰੱਖਣਾ ਹੈ। ਤੇ ਇਹਦਾ ਇੱਕ ਹੈਗਾ ਜੀ ਫਾਰਮੂਲਾ, ਜਿਹੜਾ ਮੋਢੇ ਤੋਂ ਲੈ ਕੇ ਚਾਕਾਂ ਤੱਕ ਤੁਸੀਂ ਪਹਿਲਾਂ 7 ਜਾਂ 7.5 ਮੋਢਾ ਰੱਖ ਸਕਦੇ ਹੋ ਤੇ ਕਮਰ ਦਾ 14 ਇੰਚ 'ਤੇ ਨਿਸ਼ਾਨ ਰੱਖ ਲਓ ਤੇ ਜਿਹੜੇ ਚਾਕ ਹੈ ਜੀ ਉਹ 22, 22.5 ਜਾਂ 23 ਤੱਕ ਤੁਸੀਂ ਰੱਖ ਸਕਦੇ ਹੋ। ਇਹ ਇੱਕ ਫਾਰਮੂਲਾ ਹੈ, ਇਹ ਹਰੇਕ 'ਤੇ ਸੂਟ 'ਤੇ ਚੱਲ ਜਾਂਦਾ ਹੈਗਾ। 7.5 ਜਾਂ 7, 14 ਤੇ 22 ਜਾਂ 22.5। ਤੇ ਆਪਾਂ ਹੁਣ ਨਿਸ਼ਾਨ ਸਿੱਧੇ ਕਰ ਲਾਂਗੇ। ਨਿਸ਼ਾਨਾਂ ਨੂੰ ਸਿੱਧੇ ਕਰਕੇ ਤੇ ਫਿਰ ਹੁਣ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। 6 ਇੰਚ ਦਾ ਤੀਰਾ ਰੱਖਿਆ ਜੀ, ਤੇ ਜਿਹੜੀ ਅੱਪਰ ਬ੍ਰੈਸਟ ਦੀ ਹੁੰਦੀ ਉਹਦਾ ਆਪਾਂ ਲਾਵਾਂਗੇ 6.5। ਤੇ ਇਹਨਾਂ ਨੂੰ ਆਪਾਂ ਸਿੱਧੇ ਕਰ ਲਾਂਗੇ ਨਿਸ਼ਾਨਾਂ ਨੂੰ। ਤੇ ਹੁਣ ਆਪਾਂ ਲਾਵਾਂਗੇ ਨਿਸ਼ਾਨ ਫਿਟਿੰਗ ਵਾਲਾ। 11 ਇੰਚ ਤੇ ਫਿਟਿੰਗ ਦਾ ਨਿਸ਼ਾਨ ਲਾ ਰਹੇ ਹਾਂ। ਜਿੰਨਾ ਤੁਹਾਡਾ ਹੋਊਗਾ ਫਿਟਿੰਗ ਦਾ ਨਿਸ਼ਾਨ ਤੁਸੀਂ ਲਾ ਸਕਦੇ ਹੋ। ਤੇ ਇਹ ਜਿੱਥੋਂ ਆਪਾਂ ਲਾਈ ਸੀਗੀ 6.5 ਤੋਂ ਲੈ ਕੇ ਤੇ 11 ਇੰਚ ਤੇ, ਉਹਦੇ ਵਿਚਕਾਰ ਆਪਾਂ ਅੱਧ ਕਰ ਲੈਣਾ। ਅੱਧ ਕਰਕੇ ਮਤਲਬ 2.5 ਇੰਚ ਤੇ ਆ ਜਾਊਗਾ ਅੱਧ। ਤੇ ਉੱਥੋਂ ਆਪਾਂ ਫਿਰ ਬੈਕ ਦੀ ਕਾਟ ਪਾਵਾਂਗੇ। ਬੈਕ ਮੋਢੇ ਦੀ ਕਾਟ ਪਾ ਕੇ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ, ਤੁਸੀਂ ਇਸੇ ਤਰ੍ਹਾਂ ਹੀ ਕਰਨਾ ਹੈਗਾ।
ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਸੂਟ ਦੀ, ਜੇ ਇਸ ਹਿਸਾਬ ਨਾਲ ਤੁਸੀਂ ਕਟਿੰਗ ਕਰੋਗੇ ਸੂਟ ਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਅਤੇ ਹਾਂਜੀ, ਹੁਣ ਆਪਾਂ ਸ਼ੇਪ ਪੱਟੀ ਦੇ ਨਾਲ ਇਹਨੂੰ ਵੀ ਆਪਾਂ ਨਿਸ਼ਾਨ ਲਾ ਦਾਂਗੇ। ਇਹ ਤੁਹਾਡੀ ਮਰਜ਼ੀ ਹੈ, ਵੈਸੇ ਵੀ ਲਾ ਸਕਦੇ, ਜ਼ਰੂਰੀ ਨਹੀਂ ਕਿ ਆਪਣੇ ਕੋਲ ਇਹ, ਜੇ ਇਹ ਆਪਣੇ ਕੋਲ ਹੈਗਾ ਸੀ ਤਾਂ ਆਪਾਂ ਨਿਸ਼ਾਨ ਲਾ ਲਿਆ, ਅਤੇ ਵੈਸੇ ਨਹੀਂ ਤਾਂ ਤੁਸੀਂ ਵੈਸੇ ਵੀ ਨਿਸ਼ਾਨ ਲਾ ਸਕਦੇ ਹੋ। ਇਸੇ ਤਰ੍ਹਾਂ 1 ਇੰਚ ਦੀ ਉੱਥੋਂ ਪਾ ਕੇ ਆਪਾਂ ਕਾਟ ਪਾਵਾਂਗੇ, 1 ਇੰਚ ਦਾ ਰੱਖ ਕੇ, ਅਤੇ 2 ਇੰਚ ਦੀ ਬੈਕ ਦੀ ਕਾਟ ਪਾ ਕੇ ਰੱਖਾਂਗੇ। ਅਤੇ ਹੁਣ ਆਪਾਂ ਲਾਉਣੇ ਆ ਜੀ ਨਿਸ਼ਾਨ ਪਲੋਈਆਂ ਦੀ। 4 ਇੰਚ ਆਪਾਂ ਚੌੜੀ ਜਿਹੜੀ ਪਲੋਈਆਂ ਦੀ ਚੌੜਾਈ ਰੱਖਣੀ ਹੈਗੀ ਆ, ਅਤੇ 3 ਜਿੱਥੇ ਆਪਾਂ ਹੁਣ 14 ਇੰਚ ਕਮਰ ਦਾ ਨਿਸ਼ਾਨ ਲਾਇਆ ਸੀ ਜਿੱਥੇ, ਉਹ ਨਿਸ਼ਾਨ ਤੋਂ ਉੱਪਰ 3 ਇੰਚ ਤਾਂ ਰੱਖਣਾ, ਅਤੇ ਫਿਰ ਉੱਥੋਂ ਨਿਸ਼ਾਨ 7.5 ਜਾਂ 7 ਤੱਕ ਤੁਸੀਂ ਸਿੱਧਾ ਨਿਸ਼ਾਨ ਲਾ ਲਓ, ਸਿੱਧੀ ਪਲੋਈ ਦਾ। ਕੋਈ ਮੇਜ਼ਰਮੈਂਟ ਦੀ ਲੋੜ ਨਹੀਂ ਹੈਗੀ ਕਿ ਆਪਾਂ 11 'ਤੇ ਰੱਖੀਏ, 11.5 'ਤੇ ਰੱਖੀਏ ਜਾਂ 12 'ਤੇ ਰੱਖੀਏ, ਉਹ ਕੋਈ ਹੁੰਦਾ ਹੈਗਾ। ਇਹ ਸਿਰਫ ਜੇ ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾਓਗੇ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਵਧੀਆ ਫਿਟਿੰਗ ਆਉਂਦੀ ਹੈ। ਅਤੇ ਆਪਾਂ ਜਿੱਥੇ ਹੁਣ ਆਪਾਂ ਕ੍ਰੋਸ ਹੁੰਦਾ ਜਿੱਥੋਂ, ਅਤੇ ਉੱਥੋਂ ਆਪਾਂ ਹੁਣ ਉੱਪਰ ਦੀ ਜਿਹੜੀ ਪਲੋਈ ਆ ਉਹਦਾ ਨਿਸ਼ਾਨ ਲਾ ਲਾਂਗੇ 4 ਇੰਚ 'ਤੇ, ਅਤੇ ਜਿਹੜੀ ਹੈਗੀ ਹੈ ਨਿਚਲੀ ਉਹ ਲਾਵਾਂਗੇ ਆਪਾਂ 1.5 ਇੰਚ 'ਤੇ। ਤੁਸੀਂ ਇਹ ਧਿਆਨ ਰੱਖਣਾ ਕਿ ਜਿਹੜੀਆਂ ਪਲੋਈਆਂ ਦੇ ਨਿਸ਼ਾਨ ਹੈ ਉਹ ਜਿਹੜੀ 7 ਇੰਚ ਦੀ ਆਪਾਂ ਸਿੱਧੀ ਲਾਈ ਹੈ ਉਹਦੇ ਨਾਲ ਮੈਚ ਕਰਨੀਆਂ ਜ਼ਰੂਰੀ ਹੈ। ਅਤੇ ਪਲੋਈਆਂ ਬਹੁਤ ਹੀ ਵਧੀਆ ਪੈਂਦੀਆਂ, ਕੋਈ ਉੱਪਰ ਹੇਠਾਂ ਕੁਛ ਨਹੀਂ ਪੈਂਦੀ ਹੈਗੀ ਅਤੇ ਬਹੁਤ ਵਧੀਆ ਪੈਂਦੀਆਂ ਪਲੋਈਆਂ। ਤੁਸੀਂ ਇੱਕ ਵਾਰ ਇਸ ਤਰ੍ਹਾਂ ਟਰਾਈ ਕਰਕੇ ਜ਼ਰੂਰ ਦੇਖਿਓ, ਫਿਟਿੰਗ ਬਹੁਤ ਸੋਹਣੀ ਬਣਦੀ ਹੈ ਆਪਣੇ ਸੂਟ ਦੀ। ਜੇਕਰ ਤੁਹਾਨੂੰ ਸਮਝ ਨਹੀਂ ਆਈ ਇਸ ਤਰ੍ਹਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਦੁਬਾਰਾ ਵੀਡੀਓ ਸ਼ੂਟ ਕਰਾਂਗੇ, ਦੁਬਾਰਾ ਤੁਹਾਨੂੰ ਦੱਸਾਂਗੇ, ਵਧੀਆ ਤਰੀਕੇ ਨਾਲ ਦੱਸਾਂਗੇ ਕਿ ਆਪਾਂ ਇਹਨੂੰ ਕਿਵੇਂ ਕਟਿੰਗ ਕਰਨਾ ਸੂਟ ਨੂੰ। ਜੇਕਰ ਤੁਹਾਨੂੰ ਇੱਥੋਂ ਸਮਝ ਨਹੀਂ ਆਈ ਹੈਗੀ ਤਾਂ ਆਪਾਂ ਪ੍ਰੋਪਰ ਵੀਡੀਓ ਵਧੀਆ ਤਰੀਕੇ ਨਾਲ ਵੀਡੀਓ ਆਪਾਂ ਪਾਵਾਂਗੇ। ਅਤੇ ਲਓ ਜੀ, ਆਪਾਂ ਅੱਧੇ ਇੰਚ ਦੀ ਕਾਟ ਪਾਤੀ ਮੋਢੇ ਉੱਤੋਂ ਦੀ, ਅਤੇ ਇਹ ਪਾਉਣੀ ਜ਼ਰੂਰੀ ਹੈ, ਇਹਦੇ ਨਾਲ ਯਾਨੀ ਕਿ ਆਪਣਾ ਗਲਾ ਉਹ ਪਿੱਛੇ ਨੂੰ ਨਹੀਂ ਜਾਂਦਾ ਹੈਗਾ, ਵਧੀਆ ਖੜ੍ਹਾ ਰਹਿੰਦਾ। ਅਤੇ ਹੁਣ ਆਪਾਂ ਮੂਹਰਲੀ ਕਾਟ ਪਾਤੀ ਹੈ ਫਰੰਟ ਵਾਲੇ ਪਾਸੇ ਦੀ। ਅਤੇ ਬਾਕੀ ਆਪਾਂ ਨਿਸ਼ਾਨ ਆਪਣੇ ਟੱਕ ਲਾ ਲਾਂਗੇ ਜਿੱਥੇ ਜਿੱਥੇ ਆਪਾਂ, ਜਿਵੇਂ ਪਲੋਈਆਂ ਦਾ ਟੱਕ ਲਾ ਲਿਆ, ਗਲੇ ਦਾ ਟੱਕ ਲਾ ਲਿਆ, ਅਤੇ ਜਿੱਥੇ ਜਿੱਥੇ ਹੈਗੀ ਆ ਕਿ ਆਪਾਂ ਨੂੰ ਚਾਹੀਦੀ ਉੱਥੇ ਆਪਾਂ ਟੱਕ ਲਾ ਲਾਂਗੇ। ਅਤੇ ਹੁਣ ਆਪਾਂ ਦੂਸਰੇ ਪਾਸੇ ਪਲੋਈਆਂ ਦੇ ਨਿਸ਼ਾਨ ਲਗਾ ਰਹੇ ਹਾਂ। ਇਹ ਵੀ ਇਸੇ ਤਰ੍ਹਾਂ ਬਸ ਆਪਾਂ ਨਿਸ਼ਾਨ ਵਿੱਚ ਖੁਬੋ ਕੇ ਅਤੇ ਇਸੇ ਤਰ੍ਹਾਂ ਹੀ ਆਪਾਂ ਨਿਸ਼ਾਨ ਆਪਾਂ ਨੂੰ ਆ ਜਾਣਗੇ ਦੂਸਰੀ ਸਾਈਡ।
ਤੇ ਲੋ ਜੀ, ਨਿਸ਼ਾਨ ਲੱਗ ਗਏ ਆਪਣੇ ਤੇ ਸੂਟ ਦੀ ਵੀ ਮਤਲਬ ਆਪਣੀ ਕੰਪਲੀਟ ਹੋ ਗਈ ਹੈ। ਤੇ ਜਿਹੜੇ neck design ਆ, ਉਹ ਆਪਾਂ ਸਟਿਚਿੰਗ ਵੇਲੇ ਦਿਖਾਵਾਂਗੇ ਕਿ ਆਪਾਂ ਕੀ ਡਿਜ਼ਾਈਨ ਪਾਉਣੇ ਆ, ਤੇ ਬੈਕ ਦਾ ਵੀ ਉਹ ਬਾਅਦ 'ਚ ਦਿਖਾਵਾਂਗੇ ਸਟਿਚਿੰਗ ਜਦੋਂ ਕਰਾਂਗੇ। ਤੇ ਹੁਣ ਆਪਾਂ ਬਾਜੂ ਸਲੀਵ ਦੀ ਆਪਾਂ ਕਟਿੰਗ ਕਰਾਂਗੇ। ਸਲੀਵ ਵਾਸਤੇ ਕੱਪੜਾ ਬਹੁਤ ਹੀ ਘੱਟ ਬਚਦਾ ਸੀ ਤੇ ਇਸ ਕਰਕੇ ਹੁਣ ਇਹਦੇ